ਜਿਹੜਾ ਪਾਣੀ ਹੈ, ਪਾਣੀ ਦੇ ਦਾ ਵੰਡਣ ਦਾ ਹੱਕ ਨਾ ਕੇਂਦਰ ਸਰਕਾਰ ਕੋਲ ਹੈ, ਨਾ ਸੁਪਰੀਮ ਕੋਰਟ ਕੋਲ ਹੈ, ਨਾ ਕਿਸੇ ਹੋਰ ਅਥਾਰਟੀ ਕੋਲ ਹੈ। ਪਾਣੀ ਜੇ ਤਾਂ ਇੰਟਰਸਟੇਟ ਰਿਵਰ ਵਾਟਰ ਹੈ ਤਾਂ Tribunal ਵੰਡੂਗਾ,
ਉਹ ਕਿਹੜਾ Tribunal?
ਜਿਹੜਾ ਵੀ ਬਣਦੇ ਨੇ, ਵੱਖ-ਵੱਖ ਤੇ ਬਣੇ ਹੋਏ ਨੇ ਜਿਹੜੀਆਂ ਨੇ।
ਹੂੰ ਔਰ ਸਾਡਾ ਤਾਂ ਡਿਸਾਈਡ ਹੀ ਨਹੀਂ ਹੋਇਆ।
ਸਾਡਾ ਤਾਂ Tribunal ਬਣ ਨਹੀਂ ਸਕਦਾ, ਪਹਿਲੀ ਗੱਲ।
ਨਹੀਂ, ਹਾਂ, ਚਲੋ ਜੇ ਬਣਾਤਾ, ਜੇ ਇਰਾਡੀ ਇਰਾਡੀ Tribunal ਬਣਾਇਆ ਨਾ।
ਜੇ ਟੈਕਨੀਕਲੀ ਜੇ ਬਣਾਤਾ, ਰੌਲਾ ਇਹੀ ਹੈ ਕਿ ਜੇ ਬਣਾਤਾ ਤਾਂ ਅੱਗੇ ਸਲਿੱਪ ਕਰਦੇ ਕਰਦੇ ਉੱਥੇ ਲੈ ਜਾਓ ਫਿਰ।
ਹੂੰ ਹੂੰ ਹੂੰ
ਜੇ ਤਾਂ ਲੌਜਿਕ ਤੇ ਖੜਨਾ ਹੋਏਗਾ, ਜੇ ਦੇਸ਼ ਦੇ ਸੰਵਿਧਾਨ ਤੇ ਖੜਨਾ ਹੋਏਗਾ, ਦੇਸ਼ ਦੇ ਲਾਅ ਤੇ ਖੜਨਾ ਹੋਏਗਾ, ਤਾਂ Tribunal ਗੈਰ ਕਨੂੰਨੀ ਹੈ ਸਾਡਾ,
ਲੜਾਈ ਅਸੂਲਨ ਲੜਨੀ ਪੈਣੀ ਹੈ।
ਬਿਲਕੁਲ। ਤੇ ਦੂਜੀ ਗੱਲ ਇਹ ਹੈ ਕਿ Tribunal ਦੇ ਨਾਲ ਨਾਲ ਹਰ ਪੱਚੀ ਸਾਲ ਬਾਅਦ ਵਾਟਰ ਸੀਰੀਜ਼ ਜਿਹੜੀਆਂ ਨੇ ਉਹ ਦੁਬਾਰਾ ਉਹਨਾਂ ਦਾ ਅਨੁਮਾਨ ਲਗਾਇਆ ਜਾਂਦਾ, ਹਰ ਵਾਰ ਲਾਇਆ ਜਾਂਦਾ।
ਹੂੰ ਹੂੰ ਸਾਰਾ ਹੁੰਦਾ। ਹੂੰ ਹੂੰ।
ਤੇ ਸਾਡੇ ਕੋਲ ਉੱਨੀ ਸੌ ਇੱਕੀ, ਉੱਨੀ ਸੌ ਇਕਾਹਠ ਦੀਆਂ ਨੇ ਜਿਹੜੀਆਂ ਦੇ ਤਹਿਤ ਪਹਿਲਾਂ ਵੰਡਿਆ ਹੋਇਆ ਸੀ ਜਿਹੜਾ ਬਾਕੀ ਦਾ।